5210?
ਹਾਂਜੀ, 5210 ਹੈਗਾ ਜੀ, ਸਾਰਾ ਸੀਲਡ ਹੈਗਾ ਜੀ।
ਠੀਕ ਹੈ।
ਤੇ ਟਾਇਰ ਚਾਰੋਂ ਨਾਲ ਦੇ ਹੈਗੇ 60-65%। ਫਸਟ ਓਨਰ ਹੈਗਾ ਇਹ, ਹਰਿਆਣਾ ਨੰਬਰ ਹੈ, ਟ੍ਰਾਂਸਫਰ ਹੋ ਜਾਏਗਾ।
ਠੀਕ ਹੈ ਜੀ। ਕਿੰਨਾ ਮਾਡਲ ਸੀ?
2018 ਮਾਡਲ ਹੈ ਵੀਰ।
ਇਹ 2018 ਮਾਡਲ ਆ, ਬਿਲਕੁਲ ਨਵੇਂ ਵਰਗੀ ਪਿਆ ਟਰੈਕਟਰ।
ਹਾਂਜੀ।
ਉਹ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀ ਕਿੰਨਾ ਸੋਹਣਾ ਟਰੈਕਟਰ ਆ ਆਪਣਾ, ਦੇਖ ਸਕਦੇ ਹੋ।
ਹਾਂਜੀ।
ਤੇ ਟਾਇਰ ਟੂਰ ਜਿਹੜੇ ਪਏ ਨੇ ਇਹਦੇ?
ਟਾਇਰ ਚਾਰ ਪੱਕੇ 80-85% ਹੈ ਵੀਰ।
80-85% ਹੈਗੇ ਨੇ ਜੀ।
ਹਾਂਜੀ।
ਇਹ ਵੀ ਜੀ 3 ਸਪੀਡ ਵਾਲਾ ਜਾਂ ਸਿੰਪਲ ਆ?
ਇਹ ਹਾਈ ਲੋ ਹੈ ਵੀਰ।
ਹਾਈ ਲੋ, ਠੀਕ ਹੈ ਜੀ।
ਹਾਂਜੀ। ਇਹ ਹੈਗਾ 2011 ਮਾਡਲ ਹੈ ਵੀਰ।
2011 ਮਾਡਲ ਟਰੈਕਟਰ ਆ ਵੀਰੋ, ਬਿਲਕੁਲ ਸਾਫ ਸੁਥਰਾ ਟਰੈਕਟਰ ਆ।
ਹਾਂਜੀ।
ਆਪਣਾ ਜੈਨੂਅਨ।
ਹਾਂਜੀ।
ਮਰਗਾੜ ਮਰਗੂੜ ਵੀ ਐਨ ਬੜੇ ਘੈਂਟ ਪਏ ਨੇ। ਇਹ ਨਹੀਂ ਹੈਗਾ ਵੀ ਕਿਧਰੋਂ, ਹਾਂਜੀ, ਵੀ ਆਪਣਾ ਗਲੇ ਗੁਲੇ ਨੇ ਜਾਂ ਕਿਤੇ ਰੰਗ ਪੇਂਟ ਹੋਇਆ ਬਾਈ।
ਬਿਲਕੁਲ ਸਾਫ਼ ਹੈ ਵੀਰ। ਹਾਂਜੀ, ਕਿਤੇ ਰੰਗ ਪੇਂਟ ਨਹੀਂ ਹੈਗਾ। ਹਾਂਜੀ। ਮੈਸੀ 2004 ਮਾਡਲ ਹੈ ਵੀਰ।
ਦੋ ਮੈਸੀ 1035, ਤੁਹਾਨੂੰ ਪਤਾ ਵੀ ਕਾਫੀ ਆਪਣੇ ਪੰਜਾਬ ਦੇ ਵਿੱਚ ਹਾਈ ਡਿਮਾਂਡ ਤੇ ਰਹਿੰਦੇ ਜਿਹੜੇ ਮੋਡੀਫਾਈ ਵਾਲੇ ਭਰਾ ਨੇ।
ਹਾਂਜੀ। 2004 ਮਾਡਲ ਹੈ ਵੀਰ, ਪਾਸਿੰਗ ਹੋਇਆ ਵਾ, ਫਸਟ ਓਨਰ ਹੈ।
ਠੀਕ ਹੈ ਜੀ, ਪਾਸ ਹੋਇਆ ਵਾ।
ਪਾਰਟੀ ਨੂੰ ਉਸੀ ਨੂੰ ਦੇਂਗੇ ਜਿਹੜਾ ਟ੍ਰਾਂਸਫਰ ਕਰਾ ਲੇਗਾ ਵੀਰ।
ਠੀਕ ਹੈ ਜੀ।
ਹਾਂ।
ਪੰਜਾਬ ਵਾਲੇ ਭਾਈ ਆਪਣੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਜਿਹੜੇ ਆਪਣੇ ਹਰਿਆਣੇ ਵਾਲੇ ਭਰਾ ਨੇ ਉਹਨਾਂ ਨੂੰ ਰਾਮ ਰਾਮ ਜੀ। ਤੇ ਆਪਣੇ ਭਰਾਵੋ, ਅੱਜ ਆਪਾਂ ਪਹੁੰਚੇ ਆ ਹਰਿਆਣੇ ਦੇ ਵਿੱਚ ਮਟੇੜੀ, ਤੇ ਉਰੇ ਬਾਈ ਜੀ ਨੇ, ਬਾਈ ਨੂੰ ਆਪਣੀ ਜਿਹੜੀ ਪਹਿਲਾਂ ਵੀ ਇੱਕ ਵੀਡੀਓ ਤੁਸੀਂ ਦੇਖ ਚੁੱਕੇ ਹੋ, ਇਹ ਆਪਣਾ ਦੂਜਾ ਪਾੜਾ ਵੀਡੀਓ ਦਾ। ਉਰੇ ਵੀਰਾਂ ਨਾਲ ਇਹ ਆਪਣਾ ਦੂਸਰਾ ਸ਼ੋਰੂਮ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਖੜੇ ਨੇ ਆਪਣਾ 855, ਜਿਵੇਂ 5210 ਹੋ ਗਿਆ। ਤੇ ਆਪਾਂ ਇਹਨਾਂ ਦੇ ਵੀ ਤੁਹਾਨੂੰ ਰੇਟ, ਮਾਡਲ ਤੇ ਕੰਡੀਸ਼ਨ ਦੀ ਆਪਾਂ ਜਾਣਕਾਰੀ ਦਿੰਦੇ ਆ। ਤੇ ਆਪਾਂ ਕਰਦੇ ਹਾਂ ਸਭ ਤੋਂ ਪਹਿਲਾਂ ਬਾਈ ਦਾ ਸਵਾਗਤ। ਤੇ ਬਾਈ, ਸਭ ਤੋਂ ਪਹਿਲਾਂ ਆਪਣਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ।
ਤੇ ਵੀਰ ਜੀ, ਆਪਣਾ ਇੱਕ ਵਾਰ ਫਿਰ ਤੋਂ ਲੋਕੇਸ਼ਨ ਤੇ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਹੈ ਜੀ ਗੋਲੂ, ਤੇ ਸਾਰੇ ਮੈਨੂੰ ਫੇਸਬੁੱਕ ਤੇ ਗੋਲੂ ਮਟੇੜੀ ਨਾਮ ਤੇ ਜਾਣਦੇ ਨੇ, ਤੇ ਫੇਸਬੁੱਕ ਤੇ ਆਪਣਾ ਪੇਜ ਹੈ ਗੋਲੂ ਮਟੇੜੀ। ਤੇ
ਠੀਕ ਹੈ ਜੀ। ਤੇ ਆਪਣੀ ਫਰਮ ਦਾ ਨਾਮ ਜੇ ਕਿਸੇ ਬੰਦੇ ਨੇ ਆਉਣਾ ਜੀ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ। ਤੇ ਇਹ ਹੈਗਾ ਵਿਸ਼ਵਕਰਮਾ ਟਰੈਕਟਰ ਨਾਮ ਤੇ ਹੈਗਾ ਜੀ, ਤੇ ਸੰਜੂ ਨਾਮ ਦੇ ਸਾਰੇ ਜਾਣਦੇ ਨੇ ਜੀ ਸਾਰੇ ਏਰੀਏ 'ਚ। ਹਾਂਜੀ, ਵੀ ਸੰਜੂ ਟਰੈਕਟਰ ਵਾਲਾ।
ਠੀਕ ਹੈ ਜੀ। ਤੇ ਵੀਰ ਜੀ, ਆਪਣੀ ਲੋਕੇਸ਼ਨ ਜੇ ਮਤਲਬ ਵੀ ਆਉਣਾ ਹੋਵੇ ਤੇ ਕਿੱਥੇ ਕੁ ਪੈ ਜਾਂਦੇ ਜੀ ਆਪਾਂ?
ਹਾਂਜੀ, ਇਹ ਪੈਂਦਾ ਹੈ ਵੀਰ ਅੰਬਾਲੇ ਤੋਂ, ਅੰਬਾਲੇ ਤੋਂ 10 ਕਿਲੋਮੀਟਰ ਹੈਗਾ ਜੀ ਸਾਡਾ ਪਿੰਡ ਮਟੇੜੀ ਸ਼ੇਖਾਂ, ਹਿਸਾਰ ਰੋਡ ਦੇ ਉੱਤੇ ਹੈਗਾ। ਭੇਵੇ ਤੋਂ ਵੀ ਆ ਜਾਂਦੇ ਆ, ਅੰਬਾਲੇ ਤੋਂ ਵੀ ਆ ਜਾਂਦੇ ਆ, ਤੇ ਇੱਧਰ ਪਟਿਆਲੇ ਤੋਂ ਵੀ ਆ ਜਾਂਦੇ ਆ, ਤਿੰਨੋਂ ਰਸਤੇ ਆ ਜਾਂਦੇ ਆ।
ਠੀਕ ਹੈ, ਠੀਕ।
ਹਾਂਜੀ।
ਤੇ ਆਪਾਂ ਸਭ ਤੋਂ ਪਹਿਲਾਂ ਕਿਹੜੇ ਟਰੈਕਟਰ ਤੋਂ ਸਟਾਰਟ ਕਰੀਏ ਸਟਾਰਟ ਆਪਾਂ?
ਹਾਂਜੀ।
ਇਹ ਤਾਂ ਹੈ ਹੀ ਆਪਾਂ 855।
ਹਾਂਜੀ।
ਕਿਤਨੇ ਮਾਡਲ ਆ ਵੀਰ ਟਰੈਕਟਰ?
ਇਹ ਹੈਗਾ 2011 ਮਾਡਲ ਹੈ ਵੀਰ।
2011 ਮਾਡਲ ਟਰੈਕਟਰ ਆ ਵੀਰੋ, ਬਿਲਕੁਲ ਸਾਫ ਸੁਥਰਾ ਟਰੈਕਟਰ ਆ।
ਹਾਂਜੀ।
ਆਪਣਾ ਜੈਨੂਅਨ।
ਹਾਂਜੀ।
ਮਰਗਾੜ ਮਰਗੂੜ ਵੀ ਐਨ ਬੜੇ ਘੈਂਟ ਪਏ ਨੇ। ਇਹ ਨਹੀਂ ਹੈਗਾ ਵੀ ਕਿਧਰੋਂ, ਹਾਂਜੀ, ਵੀ ਆਪਣਾ ਗਲੇ ਗੁਲੇ ਨੇ ਜਾਂ ਕਿਤੇ ਰੰਗ ਪੇਂਟ ਹੋਇਆ ਬਾਈ।
ਬਿਲਕੁਲ ਸਾਫ਼ ਹੈ ਵੀਰ। ਹਾਂਜੀ, ਕਿਤੇ ਰੰਗ ਪੇਂਟ ਨਹੀਂ ਹੈਗਾ। ਹਾਂਜੀ।
ਬਾਕੀ ਟਾਇਰ ਹੈਗੇ ਨੇ ਇਹਦੇ, ਪਿਛਲੇ ਟਾਇਰ ਹੈਗੇ ਨੇ ਲਗਭਗ 40-45%।
ਹਾਂਜੀ।
ਤੇ ਮੁੱਢਲੇ ਟਾਇਰ ਹੈਗੇ ਨੇ ਜੀ ਲਗਭਗ 50%। ਤੇ ਵੀਰ ਜੀ, ਟਰੈਕਟਰ ਕਿਤਨੇ ਤੱਕ ਬਣਦਾ ਜੀ?
ਇਹਦੀ 3 ਲੱਖ ਰੁਪਏ ਡਿਮਾਂਡ ਹੈਗੀ ਵੀਰ।
ਠੀਕ ਹੈ ਜੀ, 3 ਲੱਖ ਰੁਪਏ ਡਿਮਾਂਡ ਆ।
ਹਾਂਜੀ, 3 ਲੱਖ ਰੁਪਏ ਡਿਮਾਂਡ ਹੈ, ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਆਲਾ ਆ ਗਿਆ ਜੀ 5210।
ਹਾਂਜੀ, 5210 ਹੈਗਾ ਜੀ, ਸਾਰਾ ਸੀਲਡ ਹੈਗਾ ਜੀ।
ਠੀਕ ਹੈ ਜੀ।
ਤੇ ਟਾਇਰ ਚਾਰੋਂ ਨਾਲ ਦੇ ਹੈਗੇ 60-65%। ਫਸਟ ਓਨਰ ਹੈਗਾ ਇਹ, ਹਰਿਆਣਾ ਨੰਬਰ ਹੈ, ਟ੍ਰਾਂਸਫਰ ਹੋ ਜਾਏਗਾ।
ਠੀਕ ਹੈ ਜੀ। ਤੁਸੀਂ ਟਾਇਰ ਵੀ ਦੇਖ ਸਕਦੇ ਹੋ, ਲਗਭਗ 60-70% ਟਾਇਰ ਪਏ ਨੇ।
ਹਾਂਜੀ, ਟਰੈਕਟਰ ਹਾਲੇ ਆਇਆ ਹੀ ਹੈਗਾ, ਵਾਸ਼ਿੰਗ ਨਹੀਂ ਕਰਾਈ ਹੈਗੀ।
ਹਾਂਜੀ ਹਾਂਜੀ।
ਜਿਹੜੇ ਇਸ ਗੋਡਾਊਨ ਮੇਂ ਟਰੈਕਟਰ ਹਵਾ ਉਹ ਵੀ ਇਸ ਤਰ੍ਹਾਂ ਨਵੇਂ ਆਵਾ, ਉਨਕੀ ਵਾਸ਼ਿੰਗ ਕਰਾ ਕੇ ਫਿਰ ਦੂਸਰੇ ਗੋਡਾਊਨ ਮੈਂ ਲਾਵਾਂ ਜੀ ਉਹਨੂੰ। ਹਾਂਜੀ ਹਾਂਜੀ, ਹਲੀ ਹਾਂਜੀ, ਵਾਸ਼ਿੰਗ ਹੋਣ ਵਾਲੇ ਆ।
ਇਹ ਟਰੈਕਟਰ ਸਰ ਉਹ ਕੱਲੇ ਵਾਸ਼ਿੰਗ ਹੋਣ ਵਾਲੇ ਨਹੀਂ, ਇਹ ਨਹੀਂ ਹੈਗਾ ਵੀ ਵੈਸੇ ਇੱਧਰ ਖੜਾ ਰੱਖੇ ਨੇ, ਕਿਉਂਕਿ ਉਰੇ ਤੋਂ ਜਦੋਂ ਉੱਧਰ ਟਰੈਕਟਰ ਸੇਲ ਹੋ ਜਾਂਦਾ ਹੈ ਥੋੜ੍ਹੀ।
ਹਾਂਜੀ ਹਾਂਜੀ, ਉਧਰ ਦੇ ਸੇਲ ਹੋਏਗਾ, ਇੱਧਰ ਦੇ ਟਰੈਕਟਰ ਵਾਸ਼ਿੰਗ ਹੋ ਕੇ ਉਧਰ ਚਲਾ ਜਾਏਗਾ ਜੀ।
ਹਾਂਜੀ ਹਾਂਜੀ, ਕਿਉਂਕਿ ਉੱਧਰ ਥੋੜ੍ਹੀ ਜਗ੍ਹਾ ਦੀ ਵੀ ਦਿੱਕਤ ਪੈਂਦੀ ਹੈ, ਉਹ ਟਰੈਕਟਰ ਕਾਫੀ ਖੜ੍ਹੇ ਨੇ।
ਹਾਂਜੀ ਹਾਂਜੀ ਹਾਂਜੀ, ਸਪੇਸ ਦਾ ਫਰਕ ਰਹਾ ਵੀਰ, ਇੱਧਰ ਥੋੜੀ ਬਹੁਤੀ ਰਿਪੇਅਰ ਵੀ ਹੋ ਜਾਏ ਟਰੈਕਟਰ ਕੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ, ਜੋ ਵੀ ਹਾਂਜੀ, ਜੋ ਵੀ ਥੋੜੀ ਬਹੁਤੀ ਕਮੀ ਪੇਸ਼ੀ ਹੋਏਗੀ, ਉਹ ਇੱਧਰ ਨਿਕਲ ਕੇ ਫਿਰ ਜਾਏਗੀ ਟਰੈਕਟਰ।
ਤੇ ਜਿਵੇਂ ਮਾੜਾ ਮੋਟਾ ਸਰਵਿਸ ਸੁਰਵਿਸ ਕਰਨੀ ਹੁੰਦੀ ਹੈ। ਹਾਂਜੀ ਹਾਂਜੀ।
ਹਾਂਜੀ।
ਤੇ ਆਪਣਾ ਕਿਤਨੇ ਪੈਸੇ ਬਤਾਏ?
5210, 2018 ਮਾਡਲ ਹੈ ਵੀਰ, 5.5 ਲੱਖ ਰੁਪਏ ਡਿਮਾਂਡ ਹੈ।
ਠੀਕ ਹੈ ਜੀ, 5.5 ਲੱਖ ਰੁਪਏ ਡਿਮਾਂਡ ਆ।
ਹਾਂਜੀ
ਬਾਕੀ ਬੰਪਰ ਬੰਪਰ ਤੁਸੀਂ ਦੇਖ ਸਕਦੇ ਹੋ, ਬੜਾ ਘੈਂਟ ਲੱਗਿਆ ਹੋਇਆ ਜੀ।
ਹਾਂਜੀ
ਤੇ ਅਗਲਾ ਕਿਹੜਾ ਦਿਖਾਈਏ ਜੀ? ਇੱਕ ਵਾਰ ਫਿਰ ਤੋਂ 855,
ਹਾਂਜੀ, ਉਹ 855 ਜੀ।
ਇੱਕ ਵਾਰ ਫਿਰ ਤੋਂ ਆ ਗਿਆ 855, ਤੁਸੀਂ ਦੇਖ ਸਕਦੇ ਹੋ।
3 ਸਟਾਰ ਰਿਵਰਸ ਪੀਟੀਓ ਹੈ ਵੀਰ, 2013 ਮਾਡਲ ਹੈ ਵੀਰ, ਹਰਿਆਣਾ ਨੰਬਰ ਹੈ।
ਠੀਕ ਹੈ ਜੀ।
ਹਾਂਜੀ, ਟਾਇਰ ਦੇਖ ਰਹੇ ਆ, ਮੁਰਲੇ ਵੀ ਨਵੇਂ ਵਰਗੇ ਹੀ ਹੈ, ਪਿਛਲੇ ਵੀ 80-85% ਹੈਗੇ ਵੀਰ।
ਹਾਂਜੀ, ਹੈਗੇ ਨੇ ਜੀ ਆਰਾਮ ਨਾਲ।
ਹਾਂਜੀ, ਸਾਰਾ ਸੀਲਡ ਹੈ ਟਰੈਕਟਰ, ਕਹੀਂ ਵੀ ਚਾਬੀ ਨਹੀਂ ਲੱਗੀ।
ਤੇ ਬਾਕੀ ਟਰੈਕਟਰ ਸੋਹਣਾ ਹੀ ਬਹੁਤ ਆ ਜੀ।
ਹਾਂਜੀ, ਟਰੈਕਟਰ ਸਾਰਾ ਜੈਨੂਅਨ ਹੈ ਵੀਰ।
ਬਾਕੀ ਤੁਸੀਂ ਕੰਡੀਸ਼ਨ ਨੂੰ ਚੈੱਕ ਕਰ ਲਓ, ਬਿਲਕੁਲ ਐਨ ਘੈਂਟ ਟਰੈਕਟਰ ਪਿਆ, ਮਰਗਾੜ ਮਗੂੜ ਵੀ ਵਧੀਆ ਨੇ।
ਹਾਂਜੀ, ਫਸਟ ਓਨਰ ਹੈ, ਟ੍ਰਾਂਸਫਰ ਹੋ ਜਾਏਗਾ।
ਠੀਕ ਹੈ ਜੀ।
ਹਾਂਜੀ।
ਕਿਤਨੇ ਪੈਸੇ ਬਤਾਏ ਇਸਕੇ?
ਇਸਕੇ ਵੀਰ 3.5 ਲੱਖ ਰੁਪਏ ਡਿਮਾਂਡ ਹੈ।
ਠੀਕ ਹੈ ਜੀ, 3.5 ਲੱਖ ਰੁਪਏ ਡਿਮਾਂਡ ਆ।
ਹਾਂਜੀ।
ਤੇ ਮਾਡਲ ਕਿੰਨਾ ਬਤਾਇਆ ਜੀ?
2013।
2013 ਮਾਡਲ, 3.5 ਲੱਖ ਦਾ ਜੋ ਟਰੈਕਟਰ ਮਿਲ ਰਿਹਾ। ਤੁਹਾਨੂੰ ਪਤਾ ਜੇ ਪੰਜਾਬ ਦੇ ਵਿੱਚ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲੋਂ ਤੁਹਾਨੂੰ ਪਤਾ ਵੀ 50,000 ਦਾ ਫਰਕ ਆ, ਆਪਣੇ 4 ਲੱਖ ਰੁਪਇਆ ਸਾਡੇ ਇੱਧਰ।
ਹਾਂਜੀ ਹਾਂਜੀ, ਟਰੈਕਟਰ ਪੰਜਾਬ ਵਾਲਿਆਂ ਦੇ ਵੱਧ ਹੀ ਸਾਫ਼ ਹੈ, ਘੱਟ ਸਾਫ਼ ਨਹੀਂ ਹੈ ਵੀਰ।
ਹਾਂਜੀ, ਨਾ ਟਰੈਕਟਰ ਬਿਲਕੁਲ ਜੈਨੂਅਨ ਆ ਜੀ।
ਹਾਂਜੀ ਹਾਂਜੀ।
ਤੇ ਆਲਾ ਇਹ ਸੋਨਾਲੀਕਾ, ਇਹਦਾ ਕਿੰਨਾ ਮਾਡਲ ਸੀ?
2018 ਮਾਡਲ ਹੈ ਵੀਰ।
ਇਹ 2018 ਮਾਡਲ ਆ, ਬਿਲਕੁਲ ਨਵੇਂ ਵਰਗੇ ਪਿਆ ਟਰੈਕਟਰ।
ਹਾਂਜੀ
ਉਹ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀ ਕਿੰਨਾ ਸੋਹਣਾ ਟਰੈਕਟਰ ਆ ਆਪਣਾ, ਦੇਖ ਸਕਦੇ ਹੋ।
ਹਾਂਜੀ।
ਤੇ ਟਾਇਰ ਟੂਰ ਜਿਹੜੇ ਪਏ ਨੇ ਇਹਦੇ
ਟਾਇਰ ਚਾਰ ਪੱਕੇ 80-85% ਹੈ ਵੀਰ।
ਹਾਂ 80-85% ਹੈਗੇ ਨੇ ਜੀ।
ਹਾਂਜੀ।
ਇਹ ਵੀ ਜੀ 3 ਸਪੀਡ ਵਾਲਾ ਜਾਂ ਸਿੰਪਲ ਆ?
ਇਹ ਹਾਈ ਲੋ ਹੈ ਵੀਰ।
ਹਾਈ ਲੋ, ਠੀਕ ਹੈ ਜੀ।
ਹਾਂਜੀ ਹਾਂਜੀ, ਸਿਕੰਦਰ ਮਾਡਲ ਹੈ।
ਪਾਵਰ ਸਟੀਅਰਿੰਗ ਦੇ ਵਿੱਚ ਆ, ਸਿਕੰਦਰ ਮਾਡਲ ਜੀ। ਤੇ ਡਿਮਾਂਡ ਕਿਤਨੀ ਹੈ ਜੀ ਇਸਕੀ?
ਇਸਕੇ ਵੀਰ ਮੰਗ ਰਹੇ हैं 5 ਲੱਖ ਰੁਪਏ।
ਠੀਕ ਹੈ ਜੀ, 5 ਲੱਖ ਰੁਪਈਆ ਡਿਮਾਂਡ ਆ। ਤੇ ਅਗਲਾ ਕਿਹੜਾ ਦਿਖਾਈਏ ਜੀ ਆਪਾਂ ਜੀ?
ਅਗਲਾ ਵੀਰ ਆ ਜਾਓ, 575 ਦਿਖਾ ਦਈਏ।
ਅਗਲਾ ਆ ਗਿਆ ਸਰਪੰਚ ਮਹਿੰਦਰਾ 575।
ਹਾਂਜੀ।
ਇਹਦੀ ਸਾਡੇ ਪੰਜਾਬ ਦੇ ਵਿੱਚ ਬਹੁਤ ਡਿਮਾਂਡ ਰਹਿੰਦੀ ਹੈ ਜੀ।
ਹਾਂਜੀ ਹਾਂਜੀ।
ਪੰਜਾਬ ਦੇ ਵਿੱਚ ਇਹ ਟਰੈਕਟਰ ਦੇ ਬਹੁਤ ਫੈਨ ਜਿਹੜੇ ਮਹਿੰਦਰਾ ਵਾਲੇ ਨੇ। ਸਰਪੰਚ ਆਪਣੇ ਤੁਹਾਨੂੰ ਪਤਾ ਹੈ ਪੂਰਾ ਹਾਈ ਡਿਮਾਂਡ ਤੇ ਰਹਿੰਦਾ ਹੈ। ਤੇ ਬਾਕੀ ਟਾਇਰ ਦੇਖੋ, ਟਾਇਰ ਬਿਲਕੁਲ ਬ੍ਰਾਂਡ ਨਿਊ ਟਾਇਰ ਨੇ ਪਿਛਲੇ।
ਪਿਛਲੇ BKT ਕੇ ਬਿਲਕੁਲ ਨਵੇਂ ਟਾਇਰ ਆ ਵੀਰ।
ਗੱਡੀ ਦੇ ਨਵੇਂ ਨੇ ਜੀ।
2005 ਮਾਡਲ ਹੈ।
ਹਾਂਜੀ, ਮੁਰਲੇ ਹੈਗੇ ਨੇ ਲਗਭਗ 50।
ਡਬਲ ਕਲੱਚ ਹੈ ਵੀਰ, ਸਾਰਾ ਜੈਨੂਅਨ ਹੈ।
ਠੀਕ ਹੈ ਜੀ।
ਹਾਂਜੀ।
ਤੇ ਡਿਮਾਂਡ ਕਿਤਨੀ ਹੈ ਵੀਰ ਜੀ ਇਸਕੀ?
ਇਸਕੇ ਵੀਰ ਮੰਗ ਰਹੇ हैं 2,55,000 ਰੁਪਏ।
ਠੀਕ ਹੈ ਜੀ, 2.55 ਡਿਮਾਂਡ ਆ।
ਹਾਂਜੀ।
ਤੇ ਇੱਕ ਇੱਧਰ ਖੜਾ ਜੀ ਆਪਣਾ ਜੀ ਇਹ।
ਹਾਂਜੀ, ਉੱਧਰ ਵੀ ਖੜੇ ਜੀ, 735 ਖੜਿਆ, ਜੇ ਕਿਸੇ ਛੋਟੇ ਜ਼ਿਮੀਂਦਾਰ ਨੇ ਲੈਣਾ ਹੋਏ ਬਿਲਕੁਲ।
ਹਾਂਜੀ, ਆਪਣਾ 735। ਇਹ ਕਿਤਨੇ ਮਾਡਲ ਆ ਜੀ?
ਇਹ 97 ਮਾਡਲ ਹੈ ਵੀਰ, 98 ਦੀ ਆਰਸੀ ਹੈ।
ਠੀਕ ਹੈ ਜੀ, 97 ਮਾਡਲ ਆ, 98 ਕੀ ਆਰਸੀ ਆ।
ਹਾਂਜੀ।
ਟਾਇਰ ਟੂਰ ਹੈਗੇ ਨੇ ਇਸਕੇ ਲਗਭਗ 40-45% ਟਾਇਰ ਪਿਛਲੇ ਨੇ।
ਹਾਂ, 40-45% ਟਾਇਰ ਹੈ ਵੀਰ ਪੱਕੇ।
ਹਾਂਜੀ, ਮੁੱਢਲੇ ਹੈਗੇ ਨਵੇਂ ਲਗਭਗ, ਬ੍ਰਾਂਡ ਨਿਊ ਨੇ।
ਹਾਂਜੀ, ਅਗਲੇ ਨਵੇਂ ਆ ਵੀਰ।
ਤੇ ਕਿਤਨੇ ਦਾ ਬਣ ਜੂਗਾ ਜੀ ਟਰੈਕਟਰ?
ਉਹ ਦੇਂਗੇ ਵੀਰ 1.25 ਲੱਖ ਦਾ।
1.25 ਲੱਖ ਰੁਪਏ ਦਾ ਟਰੈਕਟਰ।
ਹਾਂਜੀ।
ਜੈਨੂਅਨ ਰੇਟ ਹੈ ਜਾਂ ਮਾੜਾ ਮੋਟਾ ਮਾਨਤਾਨ ਕਰੇਗੀ?
ਇਸਮਾ ਰੇਟ ਫਿਕਸ ਹੀ ਹੈ ਵੀਰ, ਇਸਮਾ ਜ਼ਿਆਦਾ ਮਾਨਤਾਨ ਨਹੀਂ ਹੋਣੇਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਇੱਧਰ ਅਗਲਾ ਆ ਗਿਆ ਜੀ।
575 ਖੜਿਆ ਵੀਰ।
575।
ਹਾਂਜੀ।
ਤੇ
98 ਮਾਡਲ ਹੈ ਵੀਰ, ਟਾਇਰ 70% ਹੈ ਇਸਮਾ, ਪਿਛਲੇ 70% ਹੈ, ਮੁਰਲੇ 40-45% ਹੈ।
98 ਮਾਡਲ। ਹਾਂਜੀ, ਸਹੀ ਬਾਤ ਹੈ ਜੀ।
ਹਾਂ, ਟਰੈਕਟਰ ਸਾਰਾ ਜੈਨੂਅਨ ਹੈ ਵੀਰ, ਤੇ ਟਰੈਕਟਰ 1,65,000 ਰੁਪਏ ਡਿਮਾਂਡ ਹੈ ਵੀਰ, ਮੌਕੇ 'ਤੇ ਮਾਨਤਾਨ ਕਰ ਦੇਂਗੇ।
ਠੀਕ ਹੈ ਜੀ, 1,65,000 ਰੁਪਇਆ ਡਿਮਾਂਡ ਆ।
ਹਾਂਜੀ। ਹਾਂਜੀ, ਉਹ ਮੈਸੀ ਵੀ ਕਰ ਦੇਂਗੇ ਵੀਰ। ਹਾਂਜੀ। ਮੈਸੀ 2004 ਮਾਡਲ ਹੈ ਵੀਰ।
ਦੋ ਮੈਸੀ 1035, ਤੁਹਾਨੂੰ ਪਤਾ ਵੀ ਕਾਫੀ ਆਪਣੇ ਪੰਜਾਬ ਦੇ ਵਿੱਚ ਹਾਈ ਡਿਮਾਂਡ ਤੇ ਰਹਿੰਦੇ ਜਿਹੜੇ ਮੋਡੀਫਾਈ ਵਾਲੇ ਭਰਾ ਨੇ, ਉਹਨੂੰ ਤੁਹਾਨੂੰ ਪਤਾ ਹੈ ਟਰੈਕਟਰ ਚਾਹੀਦਾ ਹੁੰਦਾ ਏ।
ਹਾਂਜੀ।
ਪਹਿਲਾਂ ਵੀ ਆਪਾਂ ਨੇ ਇੱਕ ਦੋ ਦੀ ਵੀਡੀਓ ਪਾਈਆਂ ਨੇ ਤੇ ਹੱਥੋਂ ਦਾ ਟਰੈਕਟਰ ਵਿਕ ਗਏ। ਤੇ ਮਾਡਲ ਕਿਤਨਾ ਦੱਸਿਆ ਜੀ? 2004।
2004 ਮਾਡਲ ਹੈ ਵੀਰ, ਪਾਸਿੰਗ ਹੋਇਆ ਵਾ, ਫਸਟ ਓਨਰ ਹੈ।
ਠੀਕ ਹੈ ਜੀ, ਪਾਸ ਹੋਇਆ ਵਾ।
ਪਾਰਟੀ ਨੂੰ ਉਸੀ ਨੂੰ ਦੇਂਗੇ ਜਿਹੜਾ ਟ੍ਰਾਂਸਫਰ ਕਰਾ ਲੇਗਾ ਵੀਰ।
ਠੀਕ ਹੈ ਜੀ।
ਹਾਂ।
ਕਿਤਨੀ ਡਿਮਾਂਡ ਹੈ ਜੀ ਇਸਕੀ?
ਇਸਕੇ 2,20,000 ਰੁਪਏ ਰੇਟ ਹੈ ਵੀਰ।
2,20,000 ਰੁਪਏ ਡਿਮਾਂਡ ਆ।
ਟਰੈਕਟਰ ਸਾਰਾ ਜੈਨੂਅਨ ਹੈ, ਇੰਜਨ ਗੇਅਰ ਸੀਲਡ ਹੈ ਵੀਰ।
ਠੀਕ ਹੈ ਜੀ, ਇੰਜਨ ਗੇਅਰ ਸੀਲਡ ਆ, ਕਿਉਂਕਿ ਜਿਹੜਾ ਆਪਣੇ ਬਾਕੀ ਇਹ ਟਰੈਕਟਰ ਹੈਗਾ ਵੀ ਜਿਹੜੇ ਬੰਦੇ ਨੂੰ ਕਾਦਰਦਾਨ ਨੇ ਆਪਣਾ ਤਿਆਰ ਕਰਨਾ।
ਹਾਂ। ਹਾਂਜੀ, ਬਸ ਬਸ, ਜਿਹਨੂੰ ਸ਼ੌਂਕ ਵਾਸਤੇ ਲੈਣਾ ਉਸ ਵਾਸਤੇ ਠੀਕ ਹੈ ਵੀ, ਸਾਰਾ ਜੈਨੂਅਨ ਹੈ, ਕੋਈ ਪੇਂਟ ਨਹੀਂ ਹੋਇਆ ਵਾ, ਜਿੰਨਾ ਕੁ ਹੈਗਾ ਓਰੀਜਨਲ ਹੈ ਵੀਰ।
ਹਾਂਜੀ, ਉਹਨਾਂ ਵਾਸਤੇ ਠੀਕ ਹੈ, ਠੀਕ ਹੈ, ਬਿਲਕੁਲ ਜੈਨੂਅਨ ਟਰੈਕਟਰ ਆ।
ਹਾਂ, ਟਰੈਕਟਰ ਆਪਾਂ ਜੈਨੂਅਨ ਹੀ ਲਏ ਵੀਰ ਸਾਰੇ।
ਠੀਕ ਹੈ, ਠੀਕ ਹੈ।
ਹਾਂਜੀ।
ਇੱਕ ਟਰੈਕਟਰ ਇੱਧਰ ਖੜਾ ਹੈ 730 ਸੋਨਾਲੀਕਾ ਨਾ, 700 ਨਾ, ਸੌਰੀ 35, ਸੋਨਾਲੀਕਾ 35।
ਸੋਨਾਲੀਕਾ 35 ਹੈ ਵੀਰ, ਸੋਨਾਲੀਕਾ 35, 2011 ਮਾਡਲ।
ਇਹ ਟਰੈਕਟਰ ਵੀਰੋ ਥੋੜੇ ਜ਼ਿਮੀਂਦਾਰਾਂ ਵਾਸਤੇ ਬੈਸਟ ਆ।
ਹਾਂਜੀ ਹਾਂਜੀ।
ਆਪਾਂ ਨੂੰ ਪਹਿਲਾਂ ਵੀ ਇਹਦੀ ਡਿਮਾਂਡ ਕਾਫੀ ਆ ਰਹੀ ਸੀ ਵੀ ਆਪਣਾ ਚੈਨਲ ਤੇ ਟਰੈਕਟਰ ਨੇ 35 ਉਹ ਦਿਖਾਓ।
ਇਹ ਵੀ ਹਲੀ ਆਇਆ ਵੀਰ, ਇਸਕੀ ਹਲੀ ਵਾਸ਼ਿੰਗ ਨਹੀਂ ਹੋਈ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿਤਨੇ ਮਾਡਲ ਹੈ ਟਰੈਕਟਰ?
ਇਹ 2011 ਮਾਡਲ ਹੈ ਵੀਰ, ਹਰਿਆਣਾ ਨੰਬਰ ਹੈ, ਇਹ ਵੀ ਟ੍ਰਾਂਸਫਰ ਹੋ ਜਾਏਗਾ ਵੀਰ।
ਠੀਕ ਹੈ ਜੀ, 2011 ਮਾਡਲ, ਹਰਿਆਣਾ ਨੰਬਰ, ਇਹ ਵੀ ਟ੍ਰਾਂਸਫਰ ਹੋ ਜਾਊਗਾ ਹੈ।
ਹਾਂਜੀ, ਹੋ ਜਾਏਗਾ ਵੀਰ।
ਤੇ ਡਿਮਾਂਡ ਕਿਤਨੀ ਹੈ ਜੀ ਇਸਕੀ?
ਇਸਕੇ ਹੈ 2,30,000 ਰੁਪਏ।
2,30,000 ਰੁਪਏ ਡਿਮਾਂਡ ਆ।
ਹਾਂ, ਟਰੈਕਟਰ ਸਾਰਾ ਜੈਨੂਅਨ ਹੈ, ਇੰਜਨ ਗੇਅਰ का ਪੂਰਾ बढ़िया।
ਠੀਕ ਹੈ ਜੀ।
ਹਾਂਜੀ।
ਆ ਜਾ।
ਹਾਂਜੀ, ਤੇ ਅਗਲਾ ਆ ਗਿਆ ਸੋਨਾਲੀਕਾ 750। ਇਹ ਵੀਰ ਜੀ ਬੜੇ ਟਾਇਰਾਂ ਦੇ ਵਿੱਚ ਹੈ ਨਾ ਜੀ?
ਹਾਂਜੀ, 16 9 28 ਟਾਇਰਾਂ ਦੇ ਵੇਟ ਲੱਗੇ ਹੋਏ ਆ ਜੀ।
16 ਨੂੰ 28 ਦੇ ਟਾਇਰ ਨੇ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਵੇਟ ਲੱਗੇ ਹੋਏ ਨੇ।
58 HP ਵਾਲਾ ਜੀ, ਹਾਂਜੀ। ਚਾਰੋਂ ਟਾਇਰ ਨਾਲ ਦੇ ਆ ਵੀਰ, 85-90%।
ਹਾਂਜੀ, ਟਾਇਰ ਹੈਗੇ ਲਗਭਗ ਸਾਰਾ ਜੈਨੂਅਨ ਆ ਜੀ।
ਕਿਤੇ ਵੀ ਖੁੱਲਿਆ ਨਹੀਂ ਹੋਇਆ, ਸਾਰਾ ਜੈਨੂਅਨ ਹੈ ਜੀ। ਹਾਂਜੀ।
ਤੇ ਮਾਡਲ ਕਿੰਨਾ ਦੱਸਿਆ ਜੀ ਆਪਾਂ ਨੇ?
2018 ਵੀਰ।
2018 ਮਾਡਲ ਹੈ, ਬਿਲਕੁਲ ਨਵੇਂ ਵਰਗੇ, ਕੋਈ ਵਾਸ਼ਿੰਗ ਹੋਣ ਵਾਲਾ ਟਰੈਕਟਰ।
ਹਾਂਜੀ, ਵਾਸ਼ਿੰਗ ਹੋਏਗੀ ਜੀ ਬਸ, ਉਹ ਕਰਾ ਦਿਆਂਗੇ ਜੀ।
ਉਹ ਵੀ ਉਹਨੇ ਹਲੇ ਇਹਨੂੰ ਲੈ ਕੇ ਆਏ ਨੇ, ਵਾਸ਼ਿੰਗ ਹੋ ਗਿਆ, ਇਹਦੇ ਵਾਸ਼ਿੰਗ ਹੋ ਗਿਆ ਤਾਂ ਇਹਨੇ ਚਮਕਣ ਲੱਗ ਜਾਣਾ ਜੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜੀ ਸੋਹ ਆ ਉਹ ਬਿਲਕੁਲ ਐਨ ਨਵਿਆਂ ਵਰਗੀ ਪਈ ਹੈ।
ਹਾਂਜੀ ਹਾਂਜੀ
ਆਹ ਦੇਖ ਸਕਦੇ ਹੋ, ਇਹਦੇ ਕੋਲ ਥੋੜ੍ਹਾ ਜਿਹਾ ਗਰਦਾ ਜਿਹਾ ਪੈਣ ਕਰਕੇ ਨਾ, ਤਾਂ ਕਰਕੇ ਤੁਹਾਨੂੰ ਪਤਾ ਹੈ ਵੀ ਹਲੇ ਵਾਸ਼ਿੰਗ ਨਹੀਂ ਹੋਇਆ ਹੈਗਾ, ਲੈ ਕੇ ਜਾਂਦਾ ਏ, ਤਾਂ ਕਰਕੇ ਐਵੇਂ ਲੱਗ ਰਿਹਾ।
ਹਾਂਜੀ ਹਾਂਜੀ
ਤਾਂ ਇਹਨੇ ਐਨ ਇੱਕ ਵਾਰ ਵਾਸ਼ਿੰਗ ਹੋ ਗਿਆ ਤਾਂ ਲਿਸ਼ਕ ਮਾਰੂਗਾ ਪੂਰਾ, ਐਨ ਸਾਈਨ ਮਾਰ ਲਾ ਜਾਣਾ। ਤੇ ਵੀਰ ਜੀ, ਹਾਂਜੀ, ਇਹ ਆਪਣਾ 3 ਸਪੀਡ ਆ ਜਾਂ ਆਪਣਾ ਹਾਈ ਲੋ ਆ ਜੀ?
ਹਾਂਜੀ ਹਾਂਜੀ, ਵਾਸ਼ਿੰਗ ਕਰਕੇ ਐਨ ਚਮਕਾ ਦੇ ਕੇ ਦੇਂਗੇ ਜੀ। ਹਾਈ ਲੋ ਹੈ ਵੀਰੇ ਉਹ ਵੀ।
ਠੀਕ ਹੈ ਜੀ।
ਹਾਂਜੀ।
ਡਿਮਾਂਡ ਕਿਤਨੀ ਹੈ ਇਸਕੀ?
ਇਸਕੇ ਵੀ ਹੈਗੇ ਵੀਰ 5 ਲੱਖ ਰੁਪਏ।
ਠੀਕ ਹੈ ਜੀ, 5 ਲੱਖ ਰੁਪਈਆ ਡਿਮਾਂਡ ਆ।
ਹਾਂਜੀ ਹਾਂਜੀ, 14 9 28 ਵਾਲੇ ਟਾਇਰਾਂ ਵਾਲਾ ਵੀ 5 ਲੱਖ ਦਾ, 16 9 28 ਵਾਲੇ ਟਾਇਰਾਂ ਦਾ ਵੀ ਰੇਟ 5 ਲੱਖ ਰੁਪਏ ਹੈ। ਇਸਕੀ HP ਵੱਧ ਹੈ, ਇਸਮੇਂ ਵੇਟ ਵੀ ਲੱਗੇ ਹੁਆ ਕੰਪਨੀ ਕੇ, ਸਾਰਾ ਕੰਪਲੀਟ ਹੈ ਜੀ ਟਰੈਕਟਰ।
ਠੀਕ ਹੈ, ਠੀਕ। ਇਹ ਵੀਰ ਜੀ ਕਿਤਨੇ HP ਦਾ ਹੋਵੇ?
ये 58 HP का हुआ है, वो 55 HP का हुआ है।
ठीक है जी, 58 HP का जी, वो 55 HP में है जी।
हाँ जी हाँ जी, पूरा कामयाब है।
हमारे पंजाब में पता क्या होता है जी, जैसे ये हाई लो हुआ, इसको भी 3 स्पीड में कर देते हैं, ऐसे मिस्त्री को पंजाब में है ਜੀ।
हाँ जी हाँ जी हाँ जी हाँ जी हाँ जी।
ਫਿਰ ਇਹਦੇ ਵਿੱਚ ਗੇਅਰ ਗੂਰ ਲਵਾਉਣਾ ਹੈ, ਜਾ ਕੇ ਸੁਪਰ ਸੀਡਰ ਚਲਾਉਣਾ ਹੈ ਤਾਂ 8 ਫੁੱਟਾ ਬੜੇ ਆਰਾਮ ਨਾਲ ਖਿੱਚੂਗਾ।
ਵੈਸੇ ਤਾਂ ਲੋੜ ਨਹੀਂ ਹੈਗੀ ਵੀਰ, ਇਹਨਾਂ ਦਾ ਤੋਰਾ ਪਹਿਲੇ ਲੋ ਚ ਘੱਟ ਹੀ ਹੁੰਦਾ ਹੈ।
ਅੱਛਾ ਜੀ, ਮਤਲਬ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਹਾਂਜੀ ਬ్రో, ਏਸੀ ਟਰੈਕਟਰ ਬਾਈ ਜੀ ਉਹਨਾਂ ਦੇ ਜਿਹੜੇ ਆਪਾਂ ਤੁਹਾਨੂੰ ਦਿਖਾਏ। ਬਾਕੀ ਬਾਈ ਉਹਨਾਂ ਕੋਲ ਕਾਫੀ ਟਰੈਕਟਰ ਹੋਰ ਵੀ ਹੁੰਦੇ ਨੇ।
ਹਾਂਜੀ ਹਾਂਜੀ।
ਹਾਂਜੀ, ਉਹ ਹਲੇ
ਸੀਜ਼ਨ ਮੈਂ ਥੋੜਾ ਜਿਹਾ ਵੱਧ ਰਹਾ, ਇਹ ਆਫ ਸੀਜ਼ਨ ਹੈ ਤਾਂ ਥੋੜਾ ਘੱਟ ਹੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, 25 ਤੋਂ 30 ਟਰੈਕਟਰ ਵੀ ਆਪਾਂ ਰੱਖਾ ਹੀ ਹੈ।
ਨਹੀਂ, 30 ਟਰੈਕਟਰ ਬਾਈ ਉਹਨਾਂ ਕੋਲ ਹਰ ਟਾਈਮ ਹੁੰਦੇ ਹੀ ਨੇ।
ਹਾਂਜੀ ਹਾਂਜੀ।
ਬਾਕੀ ਬੜਾ ਘੈਂਟ ਜੈਨੂਅਨ ਕੰਮ ਆ, ਅਸੀਂ ਵੀ ਆਏ ਆ, ਸਾਨੂੰ ਬੜਾ ਸੋਹਣਾ ਲੱਗਿਆ, ਖੁਸ਼ੀ ਹੋਈ ਮਨ ਨੂੰ ਆ ਕੇ। ਤੇ ਵੀਰ ਜੀ, ਸਭ ਤੋਂ ਪਹਿਲਾਂ ਆਪਣੀ ਜਿਹੜੀ ਲੋਕੇਸ਼ਨ ਆ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ।
ਮੇਰਾ ਲੋਕੇਸ਼ਨ ਪੜੇਗੀ ਵੀਰ ਜੀ ਅੰਬਾਲਾ ਤੋਂ 10 ਕਿਲੋਮੀਟਰ, ਮਟੇੜੀ ਸ਼ੇਖਾ ਪਿੰਡ। ਭੇਵੇ ਤੋਂ ਵੀ ਆ ਜਾਂਦੀ ਹੈ, ਪਟਿਆਲੇ ਤੋਂ ਵੀ ਆ ਜਾਂਦੀ ਹੈ ਵੀਰ, ਮਟੇੜੀ ਸ਼ੇਖਾ ਰੋਡ ਤੋਂ ਤਿੰਨੋਂ ਜਗ੍ਹਾ ਤੇ ਆ ਜਾਂਦੀ ਹੈ। ਤੇ ਫੋਨ ਨੰਬਰ ਹੈਗਾ ਵੀਰ 9466739938 ਤੇ ਦੂਸਰਾ ਨੰਬਰ ਵੀ ਹੈਗਾ ਉਸਕਾ, ਉਹ ਨੰਬਰ ਹੈਗਾ 9466451371।
ਠੀਕ ਹੈ ਜੀ। ਹਾਂਜੀ ਬ్రో, ਏਸੀ ਬਾਈ ਉਹਦੀ ਲੋਕੇਸ਼ਨ ਤੇ ਬਾਈ ਉਹਦਾ ਕੰਟੈਕਟ ਨੰਬਰ। ਬਾਕੀ ਦੱਬ ਕੇ ਕੰਟੈਕਟ ਕਰੋ ਬਾਈ ਉਹਨਾਂ ਨੂੰ, ਆਪਣਾ ਵੱਧ ਤੋਂ ਵੱਧ ਮੌਕਾ ਦਿਓ ਤਾਂ ਕਿ ਬਾਈ ਜੀ ਅੱਗੇ ਤੋਂ ਆਪਾਂ ਨੂੰ ਖੁਸ਼ ਹੋ ਕੇ ਸੱਦਣ ਤੇ ਆਪਾਂ ਬਾਈ ਉਹਨਾਂ ਦੀ ਹੋਰ ਤੁਹਾਡੇ ਕੋਲ ਬੜੀਆਂ ਬੜੀਆਂ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਬਾਕੀ ਜੇਕਰ ਤੁਹਾਨੂੰ ਫਿਲਹਾਲ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਟਰੈਕਟਰ ਦੇ ਰਿਲੇਟਡ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਨੂੰ ਲਾਈਕ ਐਂਡ ਕਮੈਂਟ। ਧੰਨਵਾਦ।